ਇਹਨਾਂ ਬੱਚਿਆਂ ਨੂੰ ਇੱਕ ਟਾਰਗੇਟ, ਇੱਕ ਕੰਪੀਟੀਸ਼ਨ ਦਿੱਤਾ ਹੋਇਆ ਸੀ ਕਿ ਇਸ ਕੰਪੀਟੀਸ਼ਨ ਨੂੰ ਐਦਾਂ ਐਦਾਂ ਲੈ ਕੇ ਚੱਲਣਾ, ਔਰ ਬੱਚੇ ਚੱਲੇ ਵੀ ਨੇ। ਉਹਨਾਂ ਦੇ ਪੈਰੈਂਟ, ਤੁਸੀਂ ਸਾਰੇ ਇਸ ਮੌਕੇ ਤੇ ਵਧਾਈ ਦੇ ਪਾਤਰ ਹੋ। ਸੋ ਸੇਮ ਜਿਹੜਾ ਸਾਡਾ ਬਾਰ੍ਹਵੀਂ ਦਾ ਰਿਜ਼ਲਟ ਰਿਹਾ, ਉਹ ਵੀ ਬਹੁਤ ਅੱਛਾ ਰਿਹਾ। I think so ਉਹਦੇ ਲਈ ਅਸੀਂ ਅਜੇ ਅਸੀਂ ਡਿਸਟ੍ਰਿਕਟ ਨੂੰ ਐਨਾਲਾਈਜ਼ ਨਹੀਂ ਕੀਤਾ, ਮੈਨੂੰ ਲੱਗਦਾ ਕਿ ਇਹ ਬੱਚੇ ਡਿਸਟ੍ਰਿਕਟ ਚੋਂ ਥਰਡ ਫੋਰਥ ਪੋਜੀਸ਼ਨ ਦੇ ਉੱਪਰ ਹੋਣਗੇ। ਸੇਮ ਜਿਹੜਾ ਸਾਡਾ ਟੌਪਰ ਬੱਚਾ ਅਠਾਨਵੇਂ ਪਰਸੈਂਟ ਬਾਰ੍ਹਵੀਂ ਦਾ, ਮਾਈਟ ਬੀ ਉਹ ਵੀ ਡਿਸਟ੍ਰਿਕਟ ਚੋਂ ਸੈਕੰਡ ਥਰਡ ਪੋਜੀਸ਼ਨ ਤੇ ਹੋਏਗਾ। So it's a very big achievement for school, parents, ਇਸ ਏਰੀਆ ਲਈ। ਸੋ ਕਿਤੇ ਨਾ ਕਿਤੇ ਸਾਡੇ ਦੋ ਚਾਰ ਨੰਬਰਾਂ ਦਾ ਜਿਹੜਾ ਲੈਗ ਰਹਿ ਗਿਆ, ਸੋ ਮੈਂ ਉਹਨੂੰ ਲੈਗ ਹੀ ਕਹਿੰਦੀ ਆ, ਲੈਗ ਮੀਨਸ ਅਸੀਂ ਪਿੱਛੇ ਰਹਿ ਗਏ ਆ। ਸੋ ਰਿਜ਼ਲਟ ਲਈ, ਸਕਸੈਸ ਲਈ, ਸਕੂਲ, ਪੈਰੈਂਟ, ਬੱਚਾ, ਇਸ ਸਕਸੈਸ ਲਈ ਅਸੀਂ ਸਾਰੇ ਹੀ, ਸਾਡੀ ਸਭ ਦੀ ਮਿਹਨਤ ਹੈ, ਕਿਉਂਕਿ ਜੇਕਰ ਸਕੂਲ ਪੜ੍ਹਾਈ ਕਰਾਉਂਦਾ ਤੇ ਬੱਚੇ ਨੂੰ ਅੱਛਾ ਐਨਵਾਇਰਮੈਂਟ ਨਹੀਂ ਮਿਲਦਾ, ਤਾਂ ਉਹ ਚੀਜ਼ ਹੈ ਜਿਹੜੀ ਉਹ ਫਿਰ ਉਹ ਰਿਜ਼ਲਟ ਨਹੀਂ ਲੈ ਕੇ ਆਉਂਦੀ, ਕਿਉਂਕਿ ਜੋ ਬੱਚਾ ਮਿਹਨਤ ਕਰਦਾ ਹੈ, ਪੜ੍ਹਾਈ ਕਰਦਾ, ਉਹ ਇੱਕ ਤਪੱਸਿਆ ਹੈ। ਤਪੱਸਿਆ ਨਾਲੋਂ ਘੱਟ ਨਹੀਂ ਹੈ ਇਹ ਕਿ ਸਾਰਾ ਦਿਨ ਇੱਕੋ ਜਗ੍ਹਾ ਤੇ ਬੈਠ ਕੇ ਸੇਮ ਚੀਜ਼ ਨੂੰ ਕਰੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਇਹ ਬੱਚੇ ਆਪਣੀ ਲਾਈਫ 'ਚ ਜੋ ਇਹਨਾਂ ਨੇ ਸੋਚਿਆ, ਸੁਪਨਾ ਲਿਆ ਦੇ ਨਾਲ they should get success. ਜਿਹੜੀ ਮੰਜ਼ਿਲ ਇਹਨਾਂ ਨੇ ਡਿਸਾਈਡ ਕਰ ਲਈ ਕਿ ਮੈਂ ਇਸ ਪੁਆਇੰਟ ਡੈਸਟੀਨੇਸ਼ਨ ਤੇ ਪਹੁੰਚਣਾ ਹੈ, ਸੋ ਮੇਰੀ ਪਰਮਾਤਮਾ ਅੱਗੇ ਅਰਦਾਸ ਹੈ ਕਿ ਇਹਨਾਂ ਨੂੰ ਤੰਦਰੁਸਤੀ ਦੇਵੇ ਤਾਂ ਜੋ ਆਪਣੀ ਜਿਹੜੀ ਅਚੀਵਮੈਂਟ ਹੈ ਉਹਨੂੰ ਬੱਚੇ ਪ੍ਰਾਪਤ ਕਰਨ ਔਰ ਆਪਣਾ ਔਰ ਪੈਰੈਂਟਸ ਦਾ, ਸਕੂਲ ਦਾ ਨਾਮ ਰੋਸ਼ਨ ਕਰਨ। ਓਕੇ, ਸੋ ਗੁਰਲੀਨ ਐਂਡ ਸੋ ਮੇਰੇ ਜਿਹੜੇ ਟੀਚਰਸ ਨੇ, ਦੇਖੋ ਉਹਨਾਂ ਦਾ ਪੂਰਾ ਜ਼ੋਰ ਲੱਗਿਆ ਹੁੰਦਾ ਹੈ ਕਿ ਮੇਰਾ ਜਿਹੜਾ ਬੱਚਾ ਹੈ ਉਹ ਕਿਸੇ ਨਾ ਕਿਸੇ ਨੰਬਰ ਤੋਂ ਲੈਗ ਨਾ ਕਰੇ। Ma'am, kindly arrange chairs for these parents. Office ਵਾਲੀਆਂ ਚੇਅਰਸ ਕਰ। So second topper, second topper ਨਹੀਂ ਹੈ, so he is the second third topper. Second topper ਹੈ ਜਿਹੜਾ ਬੱਚਾ, ਉਹ ਆਇਆ ਨਹੀਂ, ਮਾਈਟ ਬੀ ਉਹਦੇ ਪੈਰੈਂਟ ਆਏ ਹੋਣੇ ਨੇ। ਸੋ ਦੇਖੋ, ਜਿਹੜੀ ਚੀਜ਼ ਨੂੰ ਲੈ ਕੇ ਅਸੀਂ ਮਿਹਨਤ ਕਰਦੇ ਹਾਂ, ਸੋ ਮਿਹਨਤ ਹਮੇਸ਼ਾ ਰੰਗ ਲੈ ਕੇ ਆਉਂਦੀ ਹੈ। ਔਰ ਅੱਜ ਦੇਖੋ ਪੂਰਾ ਹਾਲ ਹੈ ਜਿਹੜਾ ਉਹ ਬੱਚਿਆਂ ਨਾਲ ਭਰਿਆ ਹੋਇਆ ਹੈ, ਕਿਉਂਕਿ ਬਾਈ ਬੱਚੇ ਨੇ ਜਿਹੜੇ ਬਾਰ੍ਹਵੀਂ ਚੋਂ, ਉਹਨਾਂ ਦੇ ਨੱਬੇ ਪਲੱਸ ਨੇ।
ਠੀਕ ਹੈ ਜੀ, ਚੁਤਾਲੀ tenth ਚੋਂ ਨੇ। So it's a big achievement for school, parent, teachers. So ਸਾਰੇ ਹੀ ਅਸੀਂ ਵਧਾਈ ਦੇ ਪਾਤਰ ਹਾਂ। Thank you so ਮੱਚ ਕਿ ਤੁਸੀਂ ਸਾਡੇ ਬੱਚਿਆਂ ਨੂੰ, ਮੈਂ ਤਾਂ ਆਪਣੇ ਹੀ ਕਹਿੰਦੀ ਹਾਂ ਇਹਨਾਂ ਨੂੰ, ਇਹ ਮੇਰੇ ਹੀ ਬੱਚੇ ਨੇ, ਕਿਉਂਕਿ ਤਾਂ ਹੀ ਮੈਂ ਉਹ ਚੀਜ਼ ਜਿਸ ਇਮੋਸ਼ਨ ਨਾਲ, ਜਿਸ ਭਾਵਨਾ ਨਾਲ ਮੈਂ ਕੰਮ ਕਰਾਂਗੀ, ਪ੍ਰਮਾਤਮਾ ਵੀ ਉਸੇ ਭਾਵਨਾ ਨਾਲ ਹੀ ਤੁਹਾਨੂੰ ਰਿਜ਼ਲਟ ਦਿੰਦਾ। ਸੋ ਮੈਂ ਕਦੇ ਨਹੀਂ ਸੋਚਦੀ ਕਿ ਇਹ ਬੱਚੇ ਕਿਸੇ ਦੇ ਨੇ। ਜੋ ਕੁਝ ਮੈਂ ਚਾਹੁੰਦੀ ਹਾਂ ਕਿ ਮੇਰੇ ਬੱਚਿਆਂ ਨੂੰ ਮਿਲੇ, ਮੇਰੇ ਆਪਣੇ ਖੁਦ ਦੇ ਬੱਚਿਆਂ ਨੂੰ, ਜਿਨ੍ਹਾਂ ਦੀ ਮੈਂ ਮਦਰ ਹਾਂ, ਸੋ ਮੈਂ ਚਾਹੁੰਦੀ ਹਾਂ ਕਿ ਮੇਰੇ ਇਹ ਸਾਰੇ ਬੱਚਿਆਂ ਨੂੰ ਉਹ ਚੀਜ਼ ਮਿਲਣੀ ਚਾਹੀਦੀ ਹੈ ਇਸ ਏਰੀਏ 'ਚ। ਸੋ ਮੈਂ ਪ੍ਰੋਮਿਸ ਕਰਦੀ ਹਾਂ ਕਿ ਜਿਵੇਂ ਪਿਛਲੇ ਟਾਈਮਾਂ ਤੋਂ ਅਸੀਂ ਤੁਹਾਨੂੰ ਬਹੁਤ ਅੱਛਾ ਰਿਜ਼ਲਟ, ਅੱਛਾ ਐਨਵਾਇਰਮੈਂਟ, ਉਹਦੇ ਨਾਲ ਕੋ ਕਰਿਕੂਲਰ ਐਕਟੀਵਿਟੀਜ਼, ਓਵਰਆਲ ਡਿਵੈਲਪਮੈਂਟ ਦਿੰਦੇ ਆ ਰਹੇ ਹਾਂ, ਸੋ ਆਉਣ ਵਾਲੇ ਟਾਈਮ ਦੇ ਵਿੱਚ ਵੀ ਇਹਦੇ ਨਾਲੋਂ ਬੈਟਰ ਤੁਹਾਨੂੰ ਮਿਲੇਗਾ। ਸੋ ਇੱਕ ਹੋਰ ਤੁਸੀਂ ਵਧਾਈ ਦੇ ਪਾਤਰ ਹੋ ਕਿ ਸਕੂਲ ਨੇ ਪਿੱਛੇ ਇੱਕ ਕਾਫੀ ਦੇਰ ਦੀ ਅਸੀਂ ਦੋ ਹਜ਼ਾਰ ਸੋਲਾਂ ਤੋਂ ਟਰਾਈ ਕਰ ਰਹੇ ਸੀ, ਲੈਂਡ ਲੈਣੀ ਸੀ, ਉਹ ਸਕੂਲ ਨੇ ਲੈ ਲਈ ਹੈ। ਹੁਣ ਉੱਥੇ ਅਸੀਂ ਇੱਕ ਬਹੁਤ ਅੱਛਾ ਸਟੇਡੀਅਮ, ਪ੍ਰੋਪਰ ਟਰੈਕਸ। ਸੋ ਜਿਹੜੀਆਂ ਕਮੀਆਂ ਇਸ ਏਰੀਏ 'ਚ ਸਾਨੂੰ ਲੱਗਦੀਆਂ ਨੇ ਕਿ ਸਾਡੇ ਬੱਚੇ ਬਾਹਰ ਚੰਡੀਗੜ੍ਹ, ਪਟਿਆਲਾ ਜਾਂਦੇ ਨੇ, ਸੋ we will try ਕਿ ਅਸੀਂ ਇੱਥੇ ਹੀ ਸਾਡੇ ਬੱਚਿਆਂ ਨੂੰ ਉਹ ਚੀਜ਼ ਮਿਲੇ। ਸੋ ਤੁਸੀਂ ਆਉਣ ਵਾਲੇ ਸਾਲ ਜਾਂ ਦੋ ਸਾਲ ਦੇ ਵਿੱਚ ਤੁਹਾਨੂੰ ਬਹੁਤ ਅੱਛੀਆਂ ਉਹ ਚੀਜ਼ਾਂ ਮਿਲਣਗੀਆਂ ਜਿਹੜੀਆਂ ਅਸੀਂ ਐਕਸਪੈਕਟ ਵੀ ਨਹੀਂ ਕੀਤੀਆਂ। ਸੋ ਪਿੱਛੇ ਅਸੀਂ ਸਾਢੇ ਤਿੰਨ ਏਕੜ ਲੈਂਡ ਹੋਰ ਸਕੂਲ ਦੇ ਨਾਮ ਲੈ ਲਈ ਹੈ। ਸੋ ਇਸ ਲਈ ਮੈਨੇਜਮੈਂਟ ਦੀ ਮੈਂ ਬਹੁਤ ਧੰਨਵਾਦੀ ਹਾਂ। ਸੋ ਉਹਦੇ ਵਿੱਚ ਅਸੀਂ ਜੋ ਫੈਸਿਲਿਟੀਜ਼ ਅਸੀਂ ਚਾਹੁੰਦੇ ਹਾਂ, ਜਿਵੇਂ ਸਾਡਾ ਸੁਪਨਾ ਸੀ ਕਿ ਹਾਰਸ ਰਾਈਡਿੰਗ ਸਕੂਲ ਦੇ ਵਿੱਚ ਸ਼ੁਰੂ ਕੀਤੀ ਜਾਵੇ, ਉਹ ਅਸੀਂ ਲੈਕ ਕਰ ਰਹੇ ਸੀ ਪਿਛਲੇ ਕਈ ਸਾਲਾਂ ਤੋਂ। ਸਵਿਮਿੰਗ ਪੂਲ ਲਈ ਅਸੀਂ ਲੈਕ ਕਰ ਰਹੇ ਸੀ। ਜਿਹੜੀਆਂ ਜਿਹੜੀਆਂ ਵੀ ਹੋਰ ਜਿੰਨੇ ਪ੍ਰੋਪਰ ਸਟੇਡੀਅਮ ਜਿਹੜੇ ਪਟਿਆਲਾ, ਚੰਡੀਗੜ੍ਹ ਦੇ ਵਿੱਚ ਅੱਛੇ ਟਰੈਕਸ ਜਾਂ ਸਪੋਰਟਸ ਦਾ ਜਿੱਥੇ ਵੀ ਕਿਤੇ ਅਸੀਂ ਕਰ ਰਹੇ ਸੀ, ਸੋ ਉਹ ਚੀਜ਼ ਹੈ ਜਿਹੜੀ ਤੁਹਾਨੂੰ ਹੁਣ ਪਾਤੜਾਂ ਦੇ ਵਿੱਚ ਹੀ ਮਿਲੂਗੀ। ਅਸੀਂ ਟਰਾਈ ਕਰਦੇ ਹਾਂ ਕਿ ਸਕੂਲ ਟਾਈਮ ਦੇ ਵਿੱਚ ਬੱਚੇ ਨੂੰ ਗੇਮ ਦਾ ਇੱਕ ਪੀਰੀਅਡ ਜਿਹੜਾ ਅਸੀਂ ਦਿੰਦੇ ਆ ਹਫਤੇ ਦੇ ਵਿੱਚ ਦੋ ਦਿਨ, ਕਿ ਉਸ ਬੱਚੇ ਨੂੰ ਟੇਸਟ ਪਤਾ ਚੱਲ ਜੇ ਕਿ ਮੈਂ ਕਿਹੜੀ ਗੇਮ 'ਚ ਜਾਣਾ ਹੈ ਔਰ ਮੈਂ ਕੀ ਅਚੀਵ ਕਰਨਾ ਹੈ, ਕਿਹੜਾ ਮੇਰਾ ਟਾਰਗੇਟ ਹੈ। ਦੇਖੋ, ਜਿਹੜਾ ਬੱਚਾ, ਇਹ ਮੇਰਾ ਪਰਸਨਲ ਐਕਸਪੀਰੀਅੰਸ ਹੈ, ਜਿਹੜਾ ਬੱਚਾ ਪੜ੍ਹਾਈ ਦੇ ਵਿੱਚ ਅੱਗੇ ਆ ਉਹੀ ਆਲਰਾਊਂਡਰ ਹੋਏਗਾ, ਕਿਉਂਕਿ ਉਸ ਬੱਚੇ ਨੇ ਸਿੱਖ ਲਿਆ ਕਿ ਮੈਂ ਆਪਣੀ ਐਨਰਜੀ ਨੂੰ, ਆਪਣੇ ਟਾਈਮ ਨੂੰ ਚੈਨਲਾਈਜ਼ ਕਿੱਦਾਂ ਕਰਨਾ ਹੈ ਔਰ ਮੈਨੇਜ ਕਿੱਦਾਂ ਕਰਨਾ ਹੈ। ਸੋ ਮੇਰੀ ਪੈਰੈਂਟਸ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਜਦੋਂ ਤੁਹਾਡਾ ਬੱਚਾ ਪਲੱਸ ਵਨ ਟੂ ਚ ਹੋ ਜਾਂਦਾ ਹੈ, ਮੰਨ ਲਓ ਸਾਰੀ ਉਮਰ ਨਹੀਂ ਪੜ੍ਹਿਆ, ਇਹ ਰਿਸਰਚਸ ਨੇ, ਕਿਉਂਕਿ ਮੈਂ ਬਹੁਤ ਸਾਰੇ ਚੈਨਲਸ, ਬਹੁਤ ਸਾਰੀਆਂ ਡਿਸਕਵਰੀਜ਼ ਨੇ ਜਿਹੜੀਆਂ ਉਹ ਟਾਈਮ ਟੂ ਟਾਈਮ ਸੁਣਦੀ ਰਹਿੰਦੀ ਹਾਂ।
ਮੈਂ ਬੱਚਿਆਂ ਨੂੰ ਵੀ ਕਹਿੰਦੀ ਆ ਵੀ ਮੰਨ ਲਓ ਤੁਸੀਂ tenth ਤੱਕ ਬਿਲਕੁਲ ਵੀ ਨਹੀਂ ਪੜ੍ਹੇ, ਤੁਹਾਡੇ ਬਹੁਤ ਅੱਛੇ ਨੰਬਰ ਨਹੀਂ ਆਏ, ਪਲੱਸ ਵਨ ਟੂ ਦੇ ਵਿੱਚ ਤੁਸੀਂ ਉਹ ਵਾਲੇ ਸਬਜੈਕਟ ਚੂਜ਼ ਕੀਤੇ ਜੋ ਤੁਹਾਡੀ ਚੁਆਇਸ ਦੇ ਨੇ। ਜਿਹੜੇ ਲੈਫਟ ਰਾਈਟ ਸਬਜੈਕਟ ਰਹਿ ਗਏ, ਜਿਨ੍ਹਾਂ ਦੇ ਵਿੱਚ ਤੁਹਾਡਾ ਇੰਟਰਸਟ ਨਹੀਂ ਸੀ, ਉਹ ਤੁਸੀਂ ਛੱਡਤੇ। ਸੋ ਜੇ ਤੁਸੀਂ ਇਹ ਦੋ ਸਾਲ ਮਿਹਨਤ ਕਰ ਲੈਂਦੇ ਹੋ ਪਲੱਸ ਵਨ ਟੂ, ਤਾਂ ਜੋ ਤੁਹਾਡਾ ਸੁਪਨਾ ਹੈ, ਜਿੱਥੇ ਤੁਸੀਂ ਪਹੁੰਚਣਾ ਚਾਹੁੰਦੇ ਹੋ, ਦੁਨੀਆ ਦੀ ਕੋਈ ਤਾਕਤ ਤੁਹਾਨੂੰ ਰੋਕ ਨਹੀਂ ਸਕਦੀ। ਸੋ ਇਹ ਦੋ ਸਾਲ ਤੁਹਾਡੀ ਲਾਈਫ ਦੇ ਗੋਲਡਨ ਨਹੀਂ ਕਵਾਂਗੀ ਮੈਂ, ਡਾਇਮੰਡ ਪੀਰੀਅਡ ਹੈ, ਜਦੋਂ ਐਨਰਜੀ ਪੂਰਾ ਫੁੱਲ ਹੈ, ਘਰ ਦੀ ਕੋਈ ਰਿਸਪੌਂਸਿਬਿਲਟੀ ਨਹੀਂ ਹੈ, ਪੈਰੈਂਟਸ ਸਪੋਰਟਿਵ ਨੇ, ਅੱਛਾ ਐਨਵਾਇਰਮੈਂਟ ਦੇ ਰਹੇ ਨੇ, ਅੱਛੇ ਕਾਲਜ ਯੂਨੀਵਰਸਿਟੀਆਂ ਲਈ ਤੁਹਾਨੂੰ ਤਿਆਰ ਕਰ ਰਹੇ ਨੇ, ਸਕੂਲ ਪੂਰੀ ਮਿਹਨਤ ਕਰਦਾ ਹੈ। ਸੋ ਤਾਂ ਤੁਸੀਂ ਉਹ ਚੀਜ਼ ਦੇ ਉੱਪਰ ਬੱਚਿਆਂ ਨੂੰ ਵੀ ਇੱਕ ਅੱਛਾ ਐਨਵਾਇਰਮੈਂਟ ਦਿਓ। ਜਿਹੜੀ ਅਨਵਾਂਟਡ ਕਿਤੇ ਵੀ ਪ੍ਰੋਗਰਾਮਸ ਦੇ ਉੱਪਰ ਜਾਣਾ ਹੈ, ਅਵੋਇਡ ਕਰੋ ਕਿ ਮੇਰੇ ਬੱਚੇ ਦੇ ਦੋ ਸਾਲ ਬਹੁਤ ਪ੍ਰੀਸ਼ੀਅਸ ਨੇ। ਜਿੱਦਾਂ ਮੇਰੀ ਕ੍ਰਿਤਿਕਾ ਹੈ, Shaurya, I did not remind. ਦੇਖੋ, revision days we she was coming to school, she was bringing the queries to the teachers. ਕੋਈ ਇਹਨੇ ਰਿਵੀਜ਼ਨ ਦੇ, ਕਿਉਂਕਿ ਮੈਨੂੰ ਜਦੋਂ ਆਈ ਵਾਸ ਲੁਕਿੰਗ, ਇਹ ਮੇਰੇ ਪਿੱਛੇ ਹੀ ਹੁੰਦੇ ਆ ਸਾਰੇ ਬੱਚੇ, ਆਈ ਵਾਸ ਲੁਕਿੰਗ ਕਰ ਤੇ ਮੈਨੂੰ ਲੱਗਦਾ ਸੀ ਕਿ she will bring. Same for Shaurya, same for Shaurya. So school ਦੇ ਵਿੱਚ ਜਦੋਂ ਬੱਚਾ ਕੁਐਰੀਜ਼ ਲੈ ਕੇ ਆਉਂਦਾ ਹੈ, ਟੀਚਰ ਉਹਨਾਂ ਕੁਐਰੀਜ਼ ਨੂੰ ਸੌਰਟ ਕਰਦਾ ਹੈ, ਤਾਂ ਉਹ ਬੱਚਾ ਜਿਹੜਾ self study also, it is very very important, no doubt, but self study ਕਰਨ ਤੋਂ ਬਾਅਦ ਵੀ did not check, ਅਸੀਂ ਚੈੱਕ ਤਾਂ ਕੀਤਾ ਹੀ ਨਹੀਂ ਕਿ ਮੈਂ ਕਿਹੜੇ ਕਿੰਨੇ ਪਾਣੀ ਚ ਆ, ਕੀ ਸੌ ਚੋਂ ਪੰਜਾਹ ਆ ਰਹੇ ਨੇ, ਕਿ ਸੱਠ ਆ ਰਹੇ ਨੇ, ਕਿ ਸੱਤਰ ਆ ਰਹੇ ਨੇ। ਜਿੰਨੀ ਟੈਸਟਿੰਗ ਹੋਏਗੀ, ਮੌਕਸ ਹੋਣਗੇ ਇੱਕ ਅੰਡਰ ਵਨ ਸ਼ੈਲਟਰ, ਠੀਕ ਹੈ ਜੀ, ਓਨਾ ਹੀ ਜਿਹੜਾ ਰਿਜ਼ਲਟ ਉਹ ਬੈਟਰ ਆਊਗਾ। ਸੇਮ ਫॉर ਹਰ। ਪਰ ਜਿੰਨੇ ਵੀ ਬੱਚੇ ਅੱਜ ਤੁਹਾਡੇ ਸਾਹਮਣੇ ਖੜੇ ਨੇ, ਇਹ ਸਕੂਲ ਦੇ ਰੈਗੂਲਰ ਬੱਚੇ ਨੇ ਔਰ ਇਹਨਾਂ ਨੇ ਟੀਚਰਸ ਦੀ ਅੰਡਰ ਸੁਪਰਵਿਜ਼ਨ ਪੜ੍ਹਾਈ ਕੀਤੀ ਹੈ। ਸੋ ਮੇਰੀ ਤੁਹਾਡੇ ਅੱਗੇ ਇਹੀ ਬੇਨਤੀ ਹੈ ਕਿ ਜਦੋਂ ਵੀ ਤੁਹਾਡੇ ਬੱਚਿਆਂ ਨੂੰ ਕਾਲ ਜਾਂਦੀ ਹੈ ਰਿਵੀਜ਼ਨ ਡੇਜ਼ ਦੇ ਵਿੱਚ ਜਾਂ ਨਾਰਮਲ ਡੇਜ਼ ਦੇ ਵਿੱਚ, ਸੋ ਕਾਈਂਡਲੀ ਉਹਨਾਂ ਨੂੰ ਸਕੂਲ ਭੇਜੋ ਤਾਂ ਜੋ ਅਸੀਂ ਬੱਚੇ ਦੇ ਲੈਵਲ ਤੇ ਜਾ ਕੇ ਉਹਨੂੰ ਤਿਆਰੀ ਹੈ ਜਿਹੜੀ ਕਰਾ ਸਕੀਏ। ਸੋ ਸਮਰੀ ਹੈ ਜਿਹੜੀ ਪੂਰੀ ਉਹ ਮੈਮ ਤੁਹਾਨੂੰ ਦੱਸਣਗੇ। ਕੰਗ੍ਰੈਚੁਲੇਸ਼ਨਸ। ਸੋ ਮੈਨੂੰ ਅਹ, ਮੈਂ ਥੋੜਾ ਜ਼ਿਆਦਾ ਟਾਈਮ ਨਹੀਂ ਲਵਾਂਗੀ। ਸੋ ਫਿਰ ਆਪਾਂ ਸੈਰੇਮਨੀ ਸਟਾਰਟ ਕਰਦੇ ਹਾਂ। Ma'am, tenth and twelfth same.
Shaurya, ninety-eight point four percent. Hearty congratulations, Shaurya. Then Kritika, ninety-eight point two percent. And the third position is backed by Ashmeet Kaur with ninety-seven point four percent. Hearty congratulations to all the achievers because they have shown their full dedication and hard work. Hearty congratulations. I would like to request Principal Ma'am to honor the students. Now I would like to announce the students of class twelfth as well. Gurleen Sandhu is the topper of the school, class twelve, She has achieved ninety-eight percent. Remarkable position she has bagged. Then second position is taken by Jasmine Kaur with ninety-seven percent. And the third is by Jatinder Singh with ninety-six point four percent. I take a moment to appreciate these students who have shown their hard work. Congratulations to all the students, because your hard work is showing to everybody. You are not only the students, you are the role model for six, seven, eight, nine, ten students. They, they will always appreciate you. They are going to watch your videos. They will motivated by you. So I hope you are going to be role model in future as well. So keep on working hard. And there is a big role of parents also, those who have spent a lot of time and dedication towards their kids. I would like to request Ma'am Principal to honor them with a trophy, these students, for their achievements.
Congratulations on your achievements. Many, many congratulations. So pray to God, whatever you are desiring, it should be successful. Navjeet, ਤੁਸੀਂ ਵੀ ਦਿਓ। ਕ੍ਰਿਤਿਕਾ, ਆਓ ਕ੍ਰਿਤਿਕਾ। ਠੀਕ ਹੈ ਬੇਟਾ, congratulations to you parents.
ਆ ਨਹੀਂ ਰਹੀ।
Ma'am, I need ਤੁਸੀਂ ਇੱਥੇ ਆਓ।
And because she has achieved ninety-eight percent in first class. Congratulations, Gurleen Kaur, for your hard work. Jasmine Kaur. Third position, Gurleen Sandhu, Jasmine Kaur, Jatinder Singh. Sparkling Kids is very proud of you. Keep on family and the school. Second position is back with ninety-seven point four percent. Present, so the trophy is given.
To her mother. Deepa ninety-five point six percent. Nandini Kumari. Nandini Kumari. One for everybody, even your Nandini Kumari. Then Karanveer Singh. Karanveer Singh. Samar Singha. Hard and keep on getting success. Muskan Kaur. Muskan Kaur. Lakshdeep Kaur. Archita Rani. Navneet Kaur. Muskan Kaur. Maninder Kaur. Abnoor Sandhu. Congratulations, dear parents, for the success of your child.
ਹੋਣਗੇ।
Navjot Singh, five point two percent. Hitanshi ninety-five percent. I would like to request all Karthik Mittal ninety-five percent, point eight percent. Gaurish Garg ninety-four. She is topper of my class. Four percent. Tanish Bansal ninety-four percent. Four. Poonamjeet Kaur ninety-eight, ninety-two point eight percent, two percent. Anvi Gupta, Anvi Gupta ninety-one point eight percent. Tanish Mahajan ninety-one point eight percent. Jaskaran ninety-one point six percent. Malika Goyal ninety-one percent. Arshdeep percent. Komalpreet Kaur ninety point six percent. Arun Navleen Kaur ninety point six percent. Jaskaran Singh ninety-five point six percent. Six percent. Ninety point six percent. Ashmeet Kaur ninety point four percent. Diksha ninety percent.
Bhumika ninety point two percent, ninety point six percent. Manpreet ninety point six percent. Rajinder Singh ninety percent. Congratulations, beta. Gurveer Kaur, I request all the parents, please.
ਕਿਵੇਂ ਹੋ? ਆਪਣਾ ਬੱਚਾ ਹੈ? ਆ ਗਿਆ।
Congratulations to the family. Congratulations to the role models of our future parents.
।
ਹਰ ਸਾਲ ਦੀ ਤਰ੍ਹਾਂ ਸਪਾਰਕਲਿੰਗ ਕਿਡਜ਼ ਦਾ ਫਾਉਂਡੇਸ਼ਨ ਸਕੂਲ ਪਾਤੜਾਂ ਦਾ ਰਿਜ਼ਲਟ ਹੈ ਟਵੈਲਥ ਕਲਾਸ ਔਰ ਟੈਂਥ ਕਲਾਸ ਦਾ ਬਹੁਤ ਅੱਛਾ ਰਿਹਾ। ਸੋ ਇਸ ਸਾਲ ਸਾਡੇ ਜਿਹੜੇ ਟੌਪਰ ਬੱਚੇ ਨੇ ਟਵੈਲਥ ਕਲਾਸ ਦੇ, ਗੁਰਲੀਨ ਸੰਧੂ, ਜਿਹਨੇ ਅਠਾਨਵੇਂ ਪਰਸੈਂਟ ਨੰਬਰ ਲਏ ਨੇ ਬਾਰ੍ਹਵੀਂ ਜਮਾਤ ਚੋਂ, ਜੈਸਮੀਨ ਕੌਰ ਸਤਾਨਵੇਂ ਪਰਸੈਂਟ, ਜਤਿੰਦਰ ਸਿੰਘ ਛਿਆਨਵੇਂ ਪੁਆਇੰਟ ਚਾਰ ਪਰਸੈਂਟ। ਸੋ ਜੇ ਆਪਾਂ ਰਿਜ਼ਲਟ ਦੀ ਸਮਰੀ ਨੂੰ ਦੇਖੀਏ ਤਾਂ ਅ, ਸਤਾਰਾਂ ਸਤਾਰਾਂ ਬੱਚੇ ਨੱਬੇ ਪਰਸੈਂਟ ਤੋਂ ਉੱਪਰ ਨੇ, ਦਸ ਬੱਚੇ ਪਚਾਸੀ ਪਰਸੈਂਟ ਤੋਂ ਉੱਪਰ ਨੇ, ਅਠਾਈ ਬੱਚੇ ਸੱਤਰ ਪਰਸੈਂਟ ਤੋਂ ਉੱਪਰ ਨੇ, ਉਨੱਤੀ ਬੱਚੇ ਸੱਠ ਤੋਂ ਉਣਾਸੀ ਪਰਸੈਂਟ ਦੇ ਵਿੱਚ ਨੇ ਤੇ ਪੰਜਾਹ ਤੋਂ ਉਣਾਸੀ ਪਰਸੈਂਟ ਦੇ ਵਿੱਚ ਛੱਤੀ ਬੱਚੇ ਨੇ ਜਿਹੜੇ। ਸੋ ਬਹੁਤ ਅੱਛਾ ਰਿਜ਼ਲਟ ਰਿਹਾ ਟਵੈਲਥ ਕਲਾਸ ਦਾ। ਹੁਣ ਚੱਲਦੇ ਹਾਂ ਆਪਾਂ ਟੈਂਥ ਕਲਾਸ ਲਈ। ਸੋ ਟੈਂਥ ਕਲਾਸ ਚੋਂ ਅ, ਇੱਕ ਸੌ ਛਿਆਲੀ ਸਟੂਡੈਂਟਸ ਨੇ ਬੱਚੇ ਅਪੀਅਰ ਹੋਏ ਸੀਗੇ ਇਸ ਸਾਲ, ਜਿਹਦੇ ਵਿੱਚੋਂ ਸ਼ੌਰਿਆ ਸਿੰਗਲਾ with ninety-eight point four percent, he scored first position. Kritika Mittal, she scored ninety-eight point two percent, second position ਇਸ ਬੱਚੇ ਦੀ ਹੈ। ਥਰਡ ਪੋਜੀਸ਼ਨ ਐਸ਼ਮੀਤ ਕੌਰ ਸਤਾਨਵੇਂ ਪੁਆਇੰਟ ਚਾਰ ਪਰਸੈਂਟ ਦੇ ਨਾਲ ਉਸ ਬੱਚੇ ਦੀ ਥਰਡ ਪੋਜੀਸ਼ਨ ਹੈ। ਸੋ ਜੇ ਆਪਾਂ ਸਮਰੀ ਆਫ the result ਕਰੀਏ, ਸੋ ਚੌਦਾਂ ਸਟੂਡੈਂਟ ਨੇ ਜਿਹੜੇ ਉਹਨਾਂ ਦੇ ਪਚਾਨਵੇਂ ਤੋਂ ਅਬਵ ਨੇ, ਤੇਤੀ ਬੱਚਿਆਂ ਦੇ ਨੱਬੇ ਪਰਸੈਂਟ ਤੋਂ ਉੱਪਰ ਨੇ, ਚੁਤਾਲੀ ਸਟੂਡੈਂਟ ਦੇ ਛਿਆਸੀ to eighty-nine percent, seventy-one to eighty thirty-one student, sixty-one to seventy twenty uh, students, fifty-five to sixty-four student. So result ਬਹੁਤ ਅੱਛਾ ਰਿਹਾ ਹਰ ਸਾਲ ਦੀ ਤਰ੍ਹਾਂ ਹੀ। ਬੱਚੇ ਇਹਦੇ ਲਈ ਬੱਚੇ, ਉਹਨਾਂ ਦੇ ਪੈਰੈਂਟਸ ਔਰ ਟੀਚਰਸ ਸਾਰੇ ਵਧਾਈ ਦੇ ਪਾਤਰ ਨੇ। ਸੋ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਸਪਾਰਕਲਿੰਗ ਕਿਡਜ਼ ਦਾ ਫਾਉਂਡੇਸ਼ਨ ਸੀਨੀਅਰ ਸੈਕੰਡਰੀ ਸਕੂਲ ਪਾਤੜਾਂ ਇਲਾਕੇ ਦੀ ਇੱਕ ਨਾਮਵਰ ਇੰਸਟੀਟਿਊਸ਼ਨ ਹੈ। ਸੋ ਸਾਡੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਉਹ ਚੀਜ਼ਾਂ ਦਿੱਤੀਆਂ ਜਾਣ ਜਿਹੜੀਆਂ ਉਹ ਚੰਡੀਗੜ੍ਹ, ਲੁਧ- ਪਟਿਆਲਾ ਜਾ ਕੇ ਉਹਨਾਂ ਨੂੰ ਮਿਲਦੀਆਂ ਨੇ। ਇਸ ਰਿਮੋਟ ਏਰੀਏ ਦੇ ਵਿੱਚ ਸਾਡੀ ਕੋਸ਼ਿਸ਼ ਹੈ ਕਿ ਉਹਨਾਂ ਨੂੰ ਹਰ ਤਰ੍ਹਾਂ ਦੀ ਫੈਸਿਲਿਟੀ ਪ੍ਰੋਵਾਈਡ ਕੀਤੀ ਜਾਵੇ। ਸੋ ਪਿਛਲੇ ਕਈ ਸਾਲਾਂ ਤੋਂ ਅਸੀਂ ਬਹੁਤ ਅੱਛੇ ਰਿਜ਼ਲਟ ਦਿੰਦੇ ਆ ਰਹੇ ਹਾਂ ਤੇ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਬਹੁਤ ਅੱਛੇ ਰਿਜ਼ਲਟਸ ਹੀ ਦੇਵਾਂਗੇ। ਸੋ ਇਸ ਤੋਂ ਬਿਨਾ ਸਾਡੇ ਬੱਚੇ ਨੇ ਜਿਹੜੇ ਆਫਟਰ ਟਵੈਲਥ ਉਹ ਬੜੇ ਅੱਛੇ ਕਾਲਜ, ਯੂਨੀਵਰਸਿਟੀਆਂ ਦੇ ਵਿੱਚ ਅ, ਜਾਂਦੇ ਨੇ, ਉਹਨਾਂ ਦੀਆਂ ਪਲੇਸਮੈਂਟਸ ਹੁੰਦੀਆਂ ਨੇ। ਸੋ ਇਹਦੇ ਲਈ ਪੇਰੈਂਟਸ, ਟੀਚਰਸ, ਬੱਚੇ ਤੇ ਸਕੂਲ ਦੀ ਮੈਨੇਜਮੈਂਟ ਵਧਾਈ ਦੀ ਪਾਤਰ ਹੈ। ਸੋ ਮੈਂ ਪ੍ਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਸਰਬੱਤ ਦੇ ਭਲੇ ਦੀ ਅਰਦਾਸ ਕਰਦੀ ਹਾਂ ਕਿ ਸਾਰੇ ਪਾਸੇ ਸੁੱਖ ਸ਼ਾਂਤੀ ਹੋਵੇ ਤੇ ਇਸੇ ਤਰ੍ਹਾਂ ਹੀ ਅਸੀਂ ਜਿਵੇਂ ਪੁਰਾਣੇ ਟਾਈਮ ਦੇ ਵਿੱਚ ਮਿਹਨਤ ਕਰਦੇ ਆ ਰਹੇ ਹਾਂ, ਆਪਣੇ ਰਿਜ਼ਲਟਸ ਦੇ ਰਹੇ ਹਾਂ, ਸੋ ਆਉਣ ਵਾਲੇ ਟਾਈਮ ਦੇ ਵਿੱਚ ਵੀ ਸੁਸਾਇਟੀ ਨੂੰ ਬੈਟਰ ਟੂ ਬੈਟਰ ਫੈਸਿਲਿਟੀਜ਼ ਔਰ ਐਜੂਕੇਸ਼ਨ ਪ੍ਰੋਵਾਈਡ ਕਰੀਏ। ਤੇ ਇਸ ਤੋਂ ਬਿਨਾ ਬੱਚਿਆਂ ਦਾ ਜਿਹੜਾ ਓਵਰਆਲ ਡਿਵੈਲਪਮੈਂਟ ਆ, ਉਹਦੇ ਲਈ ਵੀ ਡਿਫਰੈਂਟ ਤਰ੍ਹਾਂ ਦੀਆਂ ਐਕਟੀਵਿਟੀਜ਼, ਸਪੋਰਟਸ, ਸੋ ਉਹ ਇੱਕ ਅਲੱਗ ਮੈਟਰ ਹੈ। ਸੋ ਅੱਜ ਦਾ ਜਿਹੜਾ ਦਿਨ ਹੈ, ਉਹ ਰਿਜ਼ਲਟ ਦਾ ਦਿਨ ਹੈ tenth and twelfth. ਸੋ ਮੈਨੂੰ ਅ, ਆਸ ਹੈ ਕਿ ਆਉਣ ਵਾਲੇ ਟਾਈਮ ਦੇ ਵਿੱਚ ਵੀ ਅਸੀਂ ਇਹਦੇ ਨਾਲੋਂ ਬੈਟਰ ਰਿਜ਼ਲਟਸ ਦੇਵਾਂਗੇ। Thank you.
So myself Gurleen Sandhu, I'm from class twelfth Arts and I scored ninety-eight percent in uh, two thousand twenty-five, and I'm very happy because it's just because of my teachers' guidance and moreover because of my dedication. So my teachers, Missus Harjinder Kaur and Missus Gurpreet Kaur and moreover Missus Prabhjot Kaur, they all helped me so much throughout my journey. Throughout the, those two years, they helped me so much. They taught me various tactics of learning and they uh, also taught me various techniques to overcome stress. They provided me various type of support. They provided me informational support by providing me notes. They provided me emotional support when I got anxious, and they also taught me that quality time is better than quantity time. So I'm again very delighted to get this milestone. Thank you.
ਕੀ ਬਣਨਾ ਚਾਹੁੰਦੇ ਵੱਡੇ ਹੋ ਕੇ?
Sir, I want to be a psychologist. For that, I have opted a five-year integrated program in psychology, psychology honors.
ਕਿੰਨੀ ਕੁ ਉਮੀਦ ਸੀ ਰਿਜ਼ਲਟ ਵੀ ਇੰਨਾ ਵਧੀਆ ਹੋਊਗਾ?
Sir, I wasn't expecting uh, actually above ninety-six uh, because I have a habit of expecting less, but my dedication truly paid off, my teacher's guidance paid off, and I in the end I achieved ninety-eight percent.
Ki hobby ਹੈਗੀ ਸੀ ਤੁਹਾਡੀ?
Sir, I have a hobby of reading books. I have a hobby of uh, singing, dancing, and my hobbies also help me to relieve stress during my s- examination days.
ਕਿਹਦਾ ਯੋਗਦਾਨ ਰਿਹਾ ਪੜ੍ਹਾਈ ਦੇ ਵਿੱਚ ਤੁਹਾਡੇ?
Yes, sir?
ਪੜ੍ਹਾਈ ਦੇ ਵਿੱਚ ਯੋਗਦਾਨ ਕਿਹਦਾ, ਪੇਰੈਂਟਸ ਦਾ, ਟੀਚਰ ਦਾ?
Uh, my teachers, my parents, my friends, they all played a very big role in my achieving of this success. My friends provided me emotional support. They taught me that it's okay sometimes not to be okay. It's okay to get anxious. My teachers taught me that you should be focused. They taught me about focus, concentration. They gave me various tips to study. My parents also supported me a lot.
ਕਿੰਨੇ ਘੰਟੇ ਪੜ੍ਹਾਈ ਕਰਦੇ ਜੀ, ਇੱਕ ਕਿੰਨਾ ਜਿਹੜਾ ਮਨੋਰੰਜਨ ਕਰਦੇ?
Sir, I believe in actually quality time, uh, and I also believe that long hours are also s- necessary. So I used to study sixteen to seventeen hours a day during my board examinations, and in the normal days, I studied seven to eight hours at my home and eight hours in school.
My name is Jatinder Singh. My I study in the Sparkling Kids The Foundation Senior Secondary School, Patran. My, my I studied in class twelfth and achieved ninety-six point four percentile. And uh, this is due to efforts of uh, our school, teachers, principal ma'am and uh, all staff. Uh, teacher, all the teacher have supported me in my ca- uh, in my studies. All the all the teacher uh, have uh, give their best to give me full uh, support. Uh, and my teacher uh, in charge, uh, Missus Harjinder Kaur, has supported, assisted me in every subject I studied. At the end of the year, uh, also in the boards, I was studying there with ma'am. Ma'am has support, I have given many efforts. This is due I am standing here. And uh, I in the future I will come to become a clinical therapist.
My name is Shaurya Singla. I am from, uh, I studied from Sparkling Kids Foundation School, Patran. I scored ninety-eight point four percent in boards. My teachers and my school helped me, and I am very proud of myself, and my parents also supported me. Uh, the teachers motivated a lot uh, from the beginning of the session of class tenth. Uh, they gave full support and uh, came whenever I needed them. Uh, every doubt and query was solved, uh, was solved by them. Uh, I want to do in future I I T J E E and I am preparing for it right now. Uh, I am also uh, doing it in the school.
ਬੇਟੇ, ਤੁਹਾਡਾ ਨਾਮ ਦੱਸੋ, ਜਿਹੜੇ ਸਕੂਲ ਵਾਲੇ ਕਿਹੜੀ ਪੋਜੀਸ਼ਨ ਆਈ ਹੈ?
Mm, uh, my name is Kritika uh, from tenth uh, from tenth class from Sparkling Kids Foundation. I scored ninety-eight point two percent in boards, and this is all due to uh, the teachers and my parents and uh, especially principal ma'am, who supported me in every ti- at every time when I feel anxiety and even when I feel somewhat depressed, and she always guided me how to be on a right path. And nowadays I am preparing for, for I I T J E E exam from Chaitanya uh, to be, uh, to be uh, an, uh, be, uh, an a B Tech engineer in my future uh, from I I T Delhi.